ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਬੈਰਾਗਣ ਮਹਿਲਾ ਪਹਿਲਾ। ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਨਾਮ ਨਾ ਜਾਣਿਆ RAM ਕਾ ਮੂੜੇ ਫਿਰ ਪਾਛੈ ਪਛਤਾਹੇ ਰੇ। ਰਹਾਉ। ਅਣਤਾ ਧਨ ਧਰਨੀ ਧਰੇ ਅਣਤ ਨਾ ਚਾਹਿਆ ਜਾਏ। ਅਣਤਨ ਕੋ ਅਣਤ ਕੋ ਚਾਹਣ ਜੋ ਗਏ ਸਿਆਏ ਅਣਤ ਗਵਾਏ। ਆਪਣ ਲੀਆ ਜੇ ਮਿਲੈ ਤਾਂ ਸਭ ਕੋ ਭਾਗਟ ਹੋਏ। ਕਰਮਾ ਉਪਰ ਨਿਬੜੈ ਜੇ ਲੋਚੈ ਸਭ ਕੋਏ। ਨਾਨਕ ਕਰਨਾ ਜਿਨ ਕੀਆ ਸੋਈ ਸਾਰ ਕਰੇ। ਹੁਕਮ ਨਾ ਜਾਪੀ ਖਸਮ ਕਾ ਕਿਸੈ ਵਡਾਈ ਦੇ। ਨਾਨਕ ਕਰਨਾ ਜਿਨ ਕੀਆ ਸੋਈ ਸਾਰ ਕਰੇ। ਹੁਕਮ ਨਾ ਜਾਪੀ ਖਸਮ ਕਾ ਕਿਸੈ ਵਡਾਈ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛਪੰਜਾ ਅਤੇ ਇੱਕ ਸੌ ਸਤਵੰਜਾ ਦੇ ਉੱਪਰ ਅੰਕਿਤ ਹੈ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਹਨ, ਜਿਸ ਤਰ੍ਹਾਂ ਆਪ ਜੀ ਨੇ ਸਰਵਣ ਕੀਤਾ ਹੈ। ਹੁਣ ਜਿਹੜੇ ਸ਼ਬਦ ਹਨ ਉਹ ਗੌੜੀ ਦੀ ਦੂਸਰੀ ਕਿਸਮ ਹੈ ਜਿਹਦਾ ਨਾਮ ਹੈ ਬੈਰਾਗਣ। ਗੌੜੀ ਬੈਰਾਗਣ, ਪਿੱਛੇ ਆਪਾਂ ਚੇਤੀ ਔਰ ਗੁਆਰੇਰੀ ਪੜ੍ਹਿਆ ਹੈ।
ਤੇ ਸਤਿਗੁਰੂ ਮਹਾਰਾਜ ਨੇ ਜਿੱਥੇ ਸਾਡੇ ਤੇ ਕਿਰਪਾ ਕੀਤੀ, ਉੱਥੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਉੱਥੇ ਨਾਲ ਨਾਲ ਇਹਨਾਂ ਗੱਲਾਂ ਦਾ ਵੀ ਧਿਆਨ ਬਹੁਤ ਜ਼ਰੂਰੀ ਹੈ ਕਿ ਜਿਹੜੇ ਅੰਕ ਸਤਿਗੁਰੂ ਜੀ ਨੇ ਲਿਖੇ ਆ। ਹੁਣ ਇਸ ਸ਼ਬਦ ਤੋਂ ਬਾਅਦ ਸਤਿਗੁਰੂ ਨੇ ਚਾਰ, ਇੱਕ ਤੇ ਅਠਾਰਾਂ ਲਿਖਿਆ। ਹੁਣ ਚਾਰ ਪਦੇ ਹਨ, ਇੱਕ ਇਹ ਸ਼ਬਦ ਬੈਰਾਗਣ ਵਿੱਚ ਤੇ ਅਠਾਰਾਂ ਸ਼ਬਦ ਹੁਣ ਤੱਕ ਗੌੜੀ ਰਾਗ ਦੇ ਹੋ ਚੁੱਕੇ। ਸਤਿਗੁਰੂ ਇਸ ਸ਼ਬਦ ਵਿੱਚ ਸਾਧ ਸੰਗਤ ਜੀ ਬਖਸ਼ਿਸ਼ ਕਰ ਰਹੇ ਆ। ਰਹਾਉ ਦੀ ਪੰਕਤੀ ਹੈ, ਨਾਮ ਨਾ ਜਾਣਿਆ ਰਾਮ ਕਾ, ਮੂੜੇ ਫਿਰ ਪਾਛੈ ਪਛਤਾਹੇ ਰੇ। ਰਹਾਉ। ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਸੀ। ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ ਨਾ ਰੋਜ਼, ਸੋਦਰ ਦੀ ਬਾਣੀ ਦੇ ਵਿੱਚ ਸ਼ਬਦ ਦਰਜ ਕੀਤਾ ਗਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਕਾਹਦੇ ਵਾਸਤੇ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਫਿਰ ਮਨੁੱਖ ਨੇ ਕੀ ਕੀਤਾ? ਨਾਮ ਨੂੰ ਛੱਡ ਕੇ ਹੋਰ ਕਰਮ ਕਾਂਡ ਕਰਨੇ ਸ਼ੁਰੂ ਕਰ ਦਿੱਤੇ। ਵੀ ਸਤਿਗੁਰ ਨੇ ਕਿਹਾ, ਅਵਰ ਕਾਜ ਤੇਰਾ ਕਿਤੇ ਨਾ ਕਾਮ। ਵੀ ਜਿਹੜਾ ਨਾਮ ਨੂੰ ਛੱਡ ਕੇ ਜਿਹੜੇ ਤੂੰ ਕਰਮ ਕਰ ਰਿਹਾ ਨਾ, ਉਹ ਤੇਰੇ ਕਿਸੇ ਕੰਮ ਨਹੀਂ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਕੀ ਕਰਨਾ? ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਏ ਕਾਹਦੇ ਵਾਸਤੇ ਸੀ? ਪਰਮੇਸ਼ਰ ਦਾ ਨਾਮ ਜਪਣ। ਕਬੀਰ ਸਾਹਿਬ ਵੀ ਇੱਕ ਜਗ੍ਹਾ ਕਹਿੰਦੇ, ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸਰਨਾ। ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸ ਜਾਣਾ ਹੀ ਪਰਮੇਸ਼ਰ ਦਾ ਵਸ ਜਾਣਾ ਹੈ। ਉਹਦਾ ਨਾਮ, ਉਹਦੇ ਗੁਣ ਵਸ ਜਾਣੇ ਹੀ ਪਰਮੇਸ਼ਰ ਦਾ ਵਸ ਜਾਣਾ ਹੈ। ਸਭ ਕਹਿੰਦੇ ਨਾਮ ਨਾ ਜਾਣਿਆ ਰਾਮ ਕਾ, ਮੂੜੇ ਫਿਰ ਪਾਛੇ ਪਛਤਾਹੇ ਰੇ। ਮੂਰਖ ਆਖਿਆ, ਕਿੰਨੇ ਨਾਵਾਂ ਦੇ ਨਾਲ ਮਨੁੱਖ ਨੂੰ ਸਤਿਗੁਰ ਨੇ ਸੰਬੋਧਨ ਕੀਤਾ। ਜਿੱਦਾਂ ਆਪਣੇ ਆਮ ਕਹਿਣ ਦੇ ਵਿੱਚ ਆਉਂਦਾ ਨਾ, ਆਪਾਂ ਗੱਲਾਂ ਵਿੱਚ ਵੀ ਕਹਿ ਦਿੰਦੇ ਬੰਦਾ ਬਣ ਜਾਏ, ਕਿਸੇ ਜਾਨਵਰ ਨੂੰ ਨਹੀਂ ਕਿਹਾ ਜਾਂਦਾ।
ਜੇ ਮੱਝ ਹੈ ਤੇ ਮੱਝ ਹੀ ਕਹਿੰਦੇ ਆਪਾਂ, ਗਾਂ ਨੂੰ ਗਾਂ ਕਹਿੰਦੇ ਆ, ਗਧੇ ਨੂੰ ਗਧਾ ਹੀ ਕਹਿੰਦੇ ਆ। ਪਰ ਪਤਾ ਨਹੀਂ ਇਨਸਾਨ ਦੇ ਵਿੱਚ ਇਸ ਕਰਕੇ ਕਮੀਆਂ ਬਹੁਤ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਇਸ ਕਰਕੇ ਇਹਨੂੰ ਬੰਦਾ ਕਿਹਾ ਜਾਂਦਾ, ਬੰਦਾ ਬਣ ਜਾ ਭਾਈ। ਤੇ ਜਿੰਦ ਬੰਦਾ ਬਣ ਜਾਏਗਾ ਤਾਂ ਬੰਦੇ ਦਾ ਕਰਮ ਕੀ ਆ? ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹ। ਸਭ ਕਹਿੰਦੇ ਭਾਈ ਉਹ ਪਰਮੇਸ਼ਰ ਅਕਾਲ ਮਨੁੱਖ ਦਾ ਸੁਭਾਅ ਹੀ ਉੱਦਾਂ ਦਾ ਬਣ ਜਾਂਦਾ। ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਚੀਜ਼ਾਂ ਪ੍ਰਮੁੱਖ ਹੈ। ਉਹਨਾਂ ਤਿੰਨ ਲੋਕਾਂ ਦੀ ਗੱਲ ਕੀਤੀ ਹੈ। ਇੱਕ ਤਾਂ ਉਹ ਜਿਨ੍ਹਾਂ ਨੇ ਸੱਚ ਨੂੰ ਪ੍ਰਾਪਤ ਕਰ ਲਿਆ, ਜਿਨ੍ਹਾਂ ਨੂੰ ਆਪਾਂ ਗੁਰਮੁਖ ਕਹਿੰਦੇ ਆ, ਮਹਾਂਪੁਰਸ਼ ਕਹਿੰਦੇ ਆ, ਸੰਤ ਕਹਿੰਦੇ ਆ, ਬ੍ਰਹਮ ਗਿਆਨੀ, ਕੋਈ ਵੀ ਅਵਸਥਾ ਦਿੱਤੀ ਜਾਂਦੀ, ਜਿਨ੍ਹਾਂ ਨੇ ਸੱਚ ਨੂੰ ਪ੍ਰਾਪਤ ਕਰ ਲਿਆ। ਇੱਕ ਉਹ ਲੋਕ ਹੈ ਜਿਹੜੇ ਚੱਲੇ ਹੋਏ ਆ, ਸੱਚ ਦੇ ਵੱਲ ਚੱਲੇ ਹੋਏ, ਤੇ ਇੱਕ ਉਹ ਹਨ ਜਿਹੜੇ ਸੱਚ ਤੋਂ ਟੁੱਟੇ ਹੋਏ ਆ, ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਬੇਮੁਖ ਹੋ ਗਏ, ਸਾਕਤ ਹਨ। ਉਹਨਾਂ ਨੂੰ ਸਤਿਗੁਰੂ ਸਮਝਾ ਰਹੇ ਆ, ਕਹਿੰਦੇ ਨਾਮ ਨਾ ਜਾਣਿਆ ਰਾਮ ਕਾ। ਹੁਣ ਇੱਥੇ ਬੜਾ ਭੁਲੇਖਾ ਪਾਇਆ ਜਾਂਦਾ ਵੀ ਰਾਮ ਸ਼ਬਦ ਵੀ ਕਿੰਨੀ ਵਾਰੀ ਆਪਣੇ ਸਿੱਖ ਹੀ ਕਹਿਣ ਲੱਗ ਜਾਂਦੇ ਆ ਜੀ ਰਾਮਚੰਦਰ ਬਾਰੇ ਕਿੰਨੀ ਵਾਰੀ ਗੁਰੂ ਗ੍ਰੰਥ ਸਾਹਿਬ, ਸਿਰਫ ਰਾਮਚੰਦਰ ਵਾਸਤੇ ਅੱਠ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ। ਹਜ਼ਾਰਾਂ ਵਾਰ, ਤਕਰੀਬਨ ਵਿਦਵਾਨਾਂ ਦੀ ਰਾਏ ਦੇ ਮੁਤਾਬਕ ਪੱਚੀ ਹਜ਼ਾਰ ਤੋਂ ਵੱਧ ਵਾਰੀ ਰਾਮ ਸ਼ਬਦ ਆਇਆ। ਕਿਹੜੇ ਰਾਮ ਦਾ? ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੋਇਆ, ਮੁਸਲਮਾਨ ਦੇ ਵਿੱਚ ਵੀ ਹੈ, ਹਿੰਦੂ ਵਿੱਚ ਵੀ ਹੈ, ਸਿੱਖ ਦੇ ਵਿੱਚ, ਜਿੰਨੀ ਸੰਸਾਰ ਦੇ ਵਿੱਚ ਬਣਾਇਆ ਸਭ ਕੁਝ ਦੇ ਵਿੱਚ ਉਹ ਰਾਮ ਵਸਿਆ ਹੋਇਆ। ਉਸ ਰਾਮ ਦੀ ਗੱਲ ਕਰ ਰਹੇ ਆ। ਜਿੱਥੇ ਰਾਮਚੰਦਰ ਜੀ ਦੀ ਗੱਲ ਕੀਤੀ ਉੱਥੇ ਆਖਿਆ ਰੋਵੇ ਰਾਮ ਨਿਕਾਲਾ ਪਿਆ ਸੀਤਾ ਲਖਮਣ ਵਿਛੜ ਗਿਆ। ਜਿੱਥੇ ਰਾਮਚੰਦਰ ਜੀ ਦੀ ਗੱਲ ਕੀਤੀ ਕਹਿੰਦੇ ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਵਾਹ। ਇੱਥੇ ਰਾਮ ਕਿਹੜਾ ਜਿਹੜਾ ਰਮਿਆ ਹੋਇਆ, ਕਹਿੰਦੇ ਨਾਮ ਨਾ ਜਾਣਿਆ ਰਾਮ ਕਾ ਮੂੜੇ ਫਿਰ ਪਾਛੇ ਪਛਤਾਏ ਰੇ ਰਹਾਉ। ਕਿੰਨਾ ਕੁਛ ਸਮਝਾਇਆ। ਮੂੜਾ ਕਹਿੰਦੇ ਮੂਰਖ ਨੂੰ। ਇੱਕ ਆਪਾਂ ਪੰਕਤੀ ਪੜ੍ਹਦੇ ਹਾਂ ਨਾ, ਅਸੀਂ ਰਾਵਣ ਨੂੰ ਮੂਰਖ ਕਹਿੰਦੇ ਹਾਂ, ਪਰ ਜੇ ਉਹਦਾ ਵਿਸ਼ਰਾਮ ਸਹੀ ਦੇ ਦਿਆਂਗੇ ਆਪਣੇ ਆਪ ਸਮਝ ਆਏਗੀ। ਉਦਾਹਰਨਾਂ ਤੋਂ ਉਹ ਤਾਂ ਮਰ ਗਿਆ ਨਾ, ਉਹ ਤਾਂ ਚਲਾ ਗਿਆ, ਪਰ ਉਹਦੀ ਉਦਾਹਰਨ ਦੇ ਕੇ ਸਾਨੂੰ ਸਮਝਾਉਂਦੇ ਆ। ਕਹਿੰਦੇ ਲੰਕਾ ਗੜ੍ਹ ਸੋਨੇ ਕਿਆ ਪਿਆ ਮੂਰਖ ਰਾਵਣ ਕਿਆ ਲੈ ਗਿਆ। ਅਸੀਂ ਇਕੱਠਾ ਪੜ੍ਹਦੇ ਹਾਂ, ਮੂਰਖ ਰਾਵਣ ਕਿਆ ਲੈ ਗਿਆ। ਸਾਨੂੰ ਸੰਬੋਧਨ ਕਰਕੇ ਸਤਿਗੁਰ ਦੱਸਦੇ, ਲੰਕਾ ਗੜ੍ਹ ਸੋਨੇ ਕਾ ਪਿਆ ਮੂਰਖ ਰਾਵਣ ਕਿਆ ਲੈ ਗਿਆ। ਇਹ ਸਾਨੂੰ ਸਤਿਗੁਰੂ ਇੱਥੇ ਕਹਿ ਰਹੇ, ਮੂੜੇ ਫਿਰ ਪਾਛੇ ਪਛਤਾਏ, ਨਾਮ ਨਾ ਜਾਣਿਆ ਰਾਮ ਕਾ ਮੂੜੇ ਫਿਰ ਪਾਛੇ ਪਛਤਾਏ ਰੇ ਰਹਾਉ। ਕੀਤਾ ਕੀ ਸਤਿਗੁਰੂ ਕਹਿੰਦੇ ਨੇ, ਰੈਣਿ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ। ਹੁਣ ਜਿਹੜੀ ਰਾਤ ਸੀ ਨਾ, ਰਾਤ ਸੌਂ ਕੇ ਗਵਾ ਦਿੱਤੀ, ਜਿਹੜਾ ਦਿਨ ਆਇਆ ਉਹ ਖਾ ਪੀ ਕੇ ਗਵਾ ਦਿੱਤਾ। ਇਹ ਨਹੀਂ ਕਿ ਸੌਣਾ ਸਰੀਰ ਦਾ ਇੱਕ ਧਰਮ ਹੈ, ਨੀਂਦ ਆਪਣੇ ਆਪ ਆਏਗੀ। ਇਹ ਸਰੀਰ ਦਾ ਇੱਕ ਆਪਣਾ ਅਭਿਆਸ ਹੈ, ਇਹਨੂੰ ਆਪਣੇ ਆਪ ਨੀਂਦ ਆਉਂਦੀ ਹੈ, ਆਪਣੇ ਆਪ ਆਰਾਮ ਕਰਦਾ। ਜੇ ਆਪਾਂ ਕੰਮ ਲੈਣਾ ਤੇ ਇਹਨੂੰ ਆਰਾਮ ਵੀ ਚਾਹੀਦਾ। ਪਰ ਇੰਨਾ ਵੀ ਨਹੀਂ ਸਤਿਗੁਰੂ ਕਹਿੰਦੇ ਵੀ ਸੁੱਤੇ ਰਹੀਏ। ਸੁੱਤੇ ਕਿੱਥੇ ਆ? ਗਾਫਲ ਦੀ ਨੀਂਦੇ ਸੁੱਤੇ ਪਏ, ਰੱਬ ਨੂੰ ਭੁੱਲ ਕੇ ਸੁੱਤੇ ਪਏ। ਰੈਣ ਗਵਾਈ ਸੋਏ ਕੈ। ਬਾਬਾ ਫਰੀਦ ਸਾਹਿਬ ਵੀ ਕਹਿੰਦੇ, ਫਰੀਦਾ ਚਾਰ ਗਵਾਇਆ ਹੰਢ ਕੇ। ਚਾਰ ਪਹਿਰ, ਇੱਕ ਪਹਿਰ ਤਿੰਨ ਘੰਟੇ ਦਾ ਹੁੰਦਾ, ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ ਹੈ। ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਹੋ ਕਿਹਰੇ ਕੰਮ। ਆ ਕਿਸੇ ਨੂੰ ਕਹੋ ਨਾ ਭਾਈ ਗੁਰਦੁਆਰੇ ਆਇਆ ਕਰੋ, ਬਾਣੀ ਪੜ੍ਹਿਆ ਕਰੋ, ਤੇ ਕਹਿੰਦੇ ਸਾਡੇ ਕੋਲ ਟਾਈਮ ਹੀ ਕੋਈ ਨਹੀਂ, ਸਮਾਂ ਹੀ ਕੋਈ ਨਹੀਂ। ਤੇ ਮੇਰਾ ਤਾਂ ਇੱਕੋ ਹੀ ਜਵਾਬ ਹੁੰਦਾ ਵੀ ਜਿਹੜੇ ਆਉਂਦੇ ਵਿਹਲੇ ਥੋੜ੍ਹੇ ਆ, ਜਿਹੜੇ ਸੰਗਤ ਕਰਦੇ ਆ। ਹਾਂ, ਜਿਹਨੂੰ ਇੱਕ ਬਹਾਨਾ ਬਣ ਜਾਂਦਾ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਂ ਬੜੇ ਸੰਖੇਪ ਦੇ ਵਿੱਚ ਉਹ ਤੁਹਾਡੇ ਨਾਲ ਸਾਂਝ ਕਰਨ ਲੱਗਾ। ਤਿੰਨ ਚੀਜ਼ਾਂ ਜ਼ਿੰਦਗੀ ਜੇ ਆਪਾਂ ਸਵਾਰਨੀ ਨਾ, ਤਿੰਨ ਚੀਜ਼ਾਂ ਪੱਲੇ ਬੰਨ੍ਹ ਲਈਏ। ਪਹਿਲੀ ਗੱਲ ਵੀ ਜੋ ਗੁਰੂ ਕਹਿੰਦਾ ਉਹੀ ਕੰਮ ਕਰਨਾ ਹੈ, ਕੋਈ ਹੋਵੇ ਕਿਸੇ ਦੇ ਮਗਰ ਨਾ ਲੱਗੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਕੋਈ ਸਾਨੂੰ ਭੁਲੇਖੇ ਪਾ ਰਿਹਾ, ਕੋਈ ਭਰਮ ਹੈ ਸਾਨੂੰ, ਬਾਣੀ ਪੜ੍ਹੋ, ਹਰੇਕ ਸਵਾਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ। ਕਿਸੇ ਦੇ ਕਹਿਣ ਤੇ ਨਾ ਚੱਲੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਪਰ ਹੋਏਗਾ ਤਾਂ ਜੇ ਸਾਨੂੰ ਪੂਰਨ ਵਿਸ਼ਵਾਸ ਆਏਗਾ ਗੁਰੂ ਗ੍ਰੰਥ ਸਾਹਿਬ ਦੇ ਉੱਪਰ। ਪੁਰਾਣੇ ਸਮਿਆਂ ਦੇ ਵਿੱਚ ਮੈਨੂੰ ਤਾਂ ਯਾਦ ਹੈ, ਜਦੋਂ ਪੜ੍ਹਦੇ ਹੁੰਦੇ ਸੀ ਤੇ ਜੇ ਕੋਈ ਸਬਕ ਯਾਦ ਨਹੀਂ ਹੁੰਦਾ ਸੀ ਨਾ, ਲੈਸਨ ਤਿੰਨ ਚਾਰ ਦਿਨ ਹੋ ਜਾਣੇ, ਤੇ ਫਿਰ ਉਹ ਜਿਹੜਾ ਟੀਚਰ ਹੁੰਦਾ ਸੀ ਉਹਨੇ ਖੜ੍ਹੇ ਹੋ ਜਾਓ, ਖੜ੍ਹੇ ਹੋ ਕੇ ਯਾਦ ਕਰੋ, ਪਿੱਛੇ ਖੜ੍ਹੇ ਕਰ ਦੇਣਾ। ਤੋ ਇੱਕ ਕਿਸਮ ਦੀ ਸਜ਼ਾ ਹੁੰਦੀ ਸੀ ਨਾ, ਸ਼ਰਮਿੰਦਗੀ ਵੀ ਆਉਂਦੀ ਸੀ, ਪਰ ਫਿਰ ਸੁਚੇਤ ਹੋ ਕੇ ਯਾਦ ਹੋ ਜਾਂਦਾ ਸੀ। ਤੇ ਸਾਨੂੰ ਤਾਂ ਯਾਦ ਹੀ ਨਹੀਂ ਹੋਇਆ, ਅਸੀਂ ਵੀ ਖੜ੍ਹੇ ਹੋ ਕੇ ਪੜ੍ਹਦੇ ਹਾਂ ਰੋਜ਼। ਕੀ ਪੜ੍ਹਦੇ ਹਾਂ? ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਸ ਸਾਨੂੰ ਤਾਂ ਹੱਲੇ ਯਾਦ ਹੀ ਨਹੀਂ ਹੋਇਆ, ਰੋਜ਼ ਪੜ੍ਹ ਰਹੇ ਹਾਂ ਪਰ ਫਿਰ ਵੀ ਭਟਕ ਰਹੇ ਹਾਂ। ਸੋਮਵਾਰ ਇੱਧਰ, ਮੰਗਲਵਾਰ ਉੱਧਰ, ਸ਼ਨੀਵਾਰ ਉੱਧਰ। ਖੜ੍ਹ ਕੇ ਸਾਨੂੰ ਸ਼ਰਮਿੰਦਗੀ ਵੀ ਨਹੀਂ, ਅਸੀਂ ਤਾਂ ਪੜ੍ਹ ਕੇ ਖੜ੍ਹ ਕੇ ਪੜ੍ਹਦੇ ਹਾਂ, ਸਤਿਗੁਰ ਦੇ ਅੱਗੇ ਪਰਨ ਕਰਦੇ ਹਾਂ, ਰੋਜ਼ ਪਰਨ ਕਰਨੇ। ਅਸੀਂ ਉਹ ਕਰਨਾ ਜੋ ਗੁਰੂ ਕਹਿ ਰਿਹਾ, ਕਿਸੇ ਬੰਦੇ ਦੇ ਮਗਰ ਨਹੀਂ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੀਵਨ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਜਾਏਗਾ। ਦੂਸਰੀ ਗੱਲ, ਜੇ ਆਪਾਂ ਸੋਚਦੇ ਹਾਂ ਵੀ ਸਾਡੇ ਗਵਾਂਢੀ ਦਾ ਵੀ ਆਪਾਂ ਸੁਧਾਰ ਕਰ ਦਈਏ, ਝਾੜੂ ਲੈ ਕੇ ਉਹਦੇ ਘਰ ਝਾੜੂ ਮਾਰਨ ਲੱਗ ਜਾਈਏ, ਪਰ ਤਾਂ ਹੋਏਗਾ ਨਾ ਪਹਿਲਾਂ ਆਪਣਾ ਘਰ ਸਾਫ਼ ਕਰ ਲਈਏ। ਇੱਦਾਂ ਨਾ ਹੋਵੇ ਕਿ ਆਪਾਂ ਉਹਦੇ ਝਾੜੂ ਮਾਰਦੇ ਰਹੀਏ, ਆਪਣੇ ਇੱਧਰ ਗੰਦਗੀ ਆ ਜਾਏ। ਪਹਿਲਾਂ ਆਪਣੇ ਆਪ ਨੂੰ ਸਵਾਰੀਏ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋ ਰਹੇ ਸਭ ਜੱਗ ਤੇਰਾ ਹੋ। ਤੀਸਰੀ ਗੱਲ ਕਿ ਅਸੀਂ ਮਨ ਦੇ ਵਿੱਚ ਪ੍ਰਣ ਕਰੀਏ, ਘਰੋਂ ਚੱਲਣ ਲੱਗੇ, ਘਰੋਂ ਚੱਲਣ ਲੱਗੇ ਪ੍ਰਣ ਕਰੀਏ ਕਿ ਮੈਂ ਗੁਰੂ ਨੂੰ ਮਿਲਣ ਜਾ ਰਿਹਾ, ਮੈਂ ਗੁਰੂ ਨੂੰ ਮਿਲਣਾ ਹੈ ਤੇ ਗੁਰੂ ਦੇ ਕੁਛ ਕੁਛ ਲੈਣਾ ਹੈ। ਇਹ ਨਾ ਹੋਵੇ, ਮਾਫ ਕਰਨਾ, ਕਈ ਹੁੰਦੇ ਨਾ ਲੰਗਰ ਖਾਣ ਆਉਂਦੇ ਆ ਵੀ ਅੱਜ ਫਲਾਨੇ ਰਿਸ਼ਤੇਦਾਰ ਦਾ ਫੋਨ ਆਇਆ ਸੀ ਤੇ ਉਹਨੇ ਲੰਗਰ ਕੀਤਾ ਤੇ ਮੈਨੂੰ ਜਾਣਾ ਹੀ ਜ਼ਰੂਰ ਹੈ। ਜੇ ਤੁਸੀਂ ਆਉਂਦੇ ਭਾਗਾਂ ਵਾਲੇ ਸੰਗਤ ਕਰਦੇ। ਮੈਂ ਉਹਨਾਂ ਦੀ ਗੱਲ ਕਰਦਾ, ਫਿਰ ਕਹਿੰਦੇ ਜੋ ਜੀ ਫੋਨ ਆਇਆ ਸੀ ਇਸ ਕਰਕੇ ਮੈਨੂੰ ਜਾਣਾ ਪਿਆ, ਇਸ ਕਰਕੇ ਮੈਂ ਗੁਰਦੁਆਰੇ ਆਇਆ। ਤੇ ਕਈ ਬੰਦੇ ਹੁੰਦੇ ਜਿੱਦਣ ਕੋਈ ਸਮਾਗਮ ਹੁੰਦਾ ਨਾ, ਫਿਰ ਉਹਨਾਂ ਨੂੰ ਉਚੇਚਾ ਜਿੱਦਾਂ ਆਪਾਂ ਮੈਸੇਜ ਕਰਦੇ ਹਾਂ, ਮੋਬਾਇਲ 'ਤੇ ਮੈਸੇਜ ਕਰਦੇ ਹਾਂ, ਉਚੇਚਾ ਆਉਂਦਾ ਉਹਨੂੰ ਕੋਈ ਕੀਰਤਨ ਕਥਾ ਨਾਲ ਸ਼ੌਂਕ ਸ਼ੌਂਕ ਕੋਈ ਨਹੀਂ ਹੁੰਦਾ ਉਹਨਾਂ ਨੂੰ। ਆਉਣਾ ਹੈ ਵੀ ਆਪਾਂ ਹੁਣ ਫਲਾਨੇ ਬੰਦੇ ਨੇ ਮੈਸੇਜ ਕੀਤਾ ਤੇ ਆਪਾਂ ਜਾਣਾ ਗੁਰਦੁਆਰੇ। ਜੇ ਸ਼ੌਂਕ ਹੋਵੇ ਤਾਂ ਰੋਜ਼ ਗੁਰਦੁਆਰੇ ਬੈਠਾ ਹੋਵੇ। ਜਿਹਨੂੰ ਸ਼ੌਂਕ ਹੁੰਦਾ ਨਾ ਕਥਾ ਕੀਰਤਨ ਦਾ, ਉਹ ਤਾਂ ਰੋਜ਼ ਆਏਗਾ। ਤੇ ਉਹ ਰਿਸ਼ਤੇਦਾਰਾਂ ਦੇ, ਮਿੱਤਰਾਂ ਦੋਸਤਾਂ ਦੇ ਮੈਸੇਜ ਤਾਂ ਸੁਣ ਕੇ ਪੜ੍ਹ ਕੇ ਆ ਜਾਂਦਾ ਗੁਰਦੁਆਰੇ, ਪਰ ਜਿਹੜਾ ਗੁਰੂ ਅਮਰਦਾਸ ਜੀ ਮੈਸੇਜ ਰੋਜ਼ ਕਰਦੇ ਆ, ਜੋ ਮੋਬਾਇਲ ਤੇ ਰੋਜ਼ ਗੁਰੂ ਸਾਹਿਬ ਮਹਾਰਾਜ ਤੈਨੂੰ ਬੁਲਾਉਂਦੇ ਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਉਹ ਤਾਂ ਰੋਜ਼ ਬੁਲਾ ਰਹੇ ਆ ਨਾ, ਗੁਰੂ ਤਾਂ ਰੋਜ਼ ਬੁਲਾ ਰਿਹਾ। ਤੇ ਜੀਵਨ ਦੇ ਵਿੱਚ ਬਦਲਾਊ ਤਾਂ ਹੀ ਆਏਗਾ ਜਿੱਦਣ ਅਸੀਂ ਇਹ ਕਰ ਲਈਏ ਕਿ ਮੈਂ ਪ੍ਰਣ ਕਰ ਲਾਂ ਕਿ ਮੈਂ ਅੱਜ ਗੁਰੂ ਨੂੰ ਮਿਲਣ ਚੱਲਿਆ, ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਿਲਣਾ ਹੈ। ਤੇ ਗੁਰੂ ਤਾਂ ਉਡੀਕਦਾ ਸਾਧ ਸੰਗਤ ਜੀ। ਆ ਹੁਣ ਕੋਈ ਬੰਦਾ ਨਹੀਂ ਹੋਏਗਾ ਜਿਹੜਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਦੇ ਵੀਡੀਓ ਨਹੀਂ ਪਾਏਗਾ, ਫੋਟੋਆਂ ਨਹੀਂ ਪਾਏਗਾ। ਆ ਕਿੰਨੇ ਕੁ ਗੁਰਦੁਆਰੇ ਆਉਣਗੇ? ਉਹ ਤਾਂ ਉਡੀਕਦਾ ਹੈ ਕਲਗੀਧਰ ਪਾਤਸ਼ਾਹ। ਉਹਨੇ ਕਿਹਾ ਸੀ ਨਾ, ਤੇਰੇ ਪੁੱਤਰਾਂ ਦੇ ਵਿੱਚੋਂ ਆਪਣੇ ਪੁੱਤਰ ਦੇਖ ਲਾਂਗਾ, ਤੇਰਾ ਤੇਰਾ ਪੁੱਤਰ ਆਏਗਾ ਉਹਦੇ ਵਿੱਚੋਂ ਅਜੀਤ ਸਿੰਘ ਦੇਖ ਲਾਂਗਾ, ਉਹਦੇ ਵਿੱਚੋਂ ਜੁਝਾਰ ਸਿੰਘ ਦੇਖ ਲਾਂਗਾ, ਉਹਦੇ ਵਿੱਚੋਂ ਜੋਰਾ ਜੋਰਾਵਰ ਸਿੰਘ ਦੇਖ ਲਾਂਗਾ, ਉਹਦੇ ਵਿੱਚੋਂ ਫਤਿਹ ਸਿੰਘ ਦੇਖ ਲਾਂਗਾ। ਤੂੰ ਤਾਂ ਪੁੱਤ ਨਾ ਤੂੰ ਆਉਣਾ ਤੇ ਨਾ ਆਪਣੇ ਪੁੱਤਰਾਂ ਨੂੰ ਲੈ ਕੇ ਆਉਣਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜ਼ਿੰਦਗੀ ਇੱਦਾਂ ਬਤੀਤ ਕਰ ਦਿੱਤੀ। ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਰੈਣਿ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ। ਕਰਦੇ ਕੀ ਆ?
ਸਵੇਰੇ ਉੱਠ ਗਏ, ਨਹਾ ਧੋ ਲਿਆ, ਨਾਸ਼ਤਾ ਕਰ ਲਿਆ, ਜੇ ਕੋਈ ਕਿਸੇ ਦਾ ਹੋ ਗਿਆ, ਕੋਈ ਪ੍ਰੇਮੀ ਹੋਇਆ ਤਾਂ ਮੱਥਾ ਟੇਕ ਕੇ ਗਾਏਗਾ ਗੁਰਦੁਆਰੇ। ਮੱਥਾ ਇੱਕ ਤਾਂ ਇੱਕ ਭਾਵਨਾ ਹੀ ਗਲਤ ਹੋ ਗਈ ਨਾ, ਮੱਥਾ ਟੇਕਣ ਜਾ ਰਹੇ ਹਾਂ। ਸਿੱਖਣ ਵਾਲੀ ਤਾਂ ਭਾਵਨਾ ਨਹੀਂ ਵੀ ਗੁਰੂ ਦੁਆਰੇ ਹੋਏ ਸੋਝੀ ਪਾਏ। ਸਕੂਲ ਹੈ ਆ, ਕਿੰਨੇ ਦੇਰ 'ਚ ਧਰਮ ਦਾ ਦੋ ਮਿੰਟ ਦੇ ਵਿੱਚ ਇੱਧਰ ਆਏ, ਪਰਿਕਰਮਾ ਕੀਤੀ, ਉਹ ਗਏ ਉਹ ਗਏ, ਮੈਂ ਗੁਰਦੁਆਰੇ ਜਾਣਾ ਜੀ, ਤੇ ਪੱਲੇ ਕੁਛ ਵੀ ਨਹੀਂ ਪਿਆ। ਬਾਬਾ ਸਾਹਿਬ ਸਿੰਘ ਜੀ ਬੇਦੀ ਕਿਹਾ ਕਰਦੇ, ਉਹ ਕਹਿੰਦੇ ਅੱਗੇ ਜਾ ਕੇ ਨਾ ਸਿੱਖਾਂ ਕੋਲ ਇੰਨਾ ਸਮਾਂ ਨਹੀਂ, ਤੁਸੀਂ ਵੱਡੇ ਸ਼ਹਿਰਾਂ ਜਾਓ ਕਿੱਦਾਂ ਭੱਜ ਕੇ ਆਉਂਦੇ ਸਿੱਖ। ਉਹ ਕਹਿੰਦੇ ਵੀ ਨਕਸ਼ਾ ਬਣਿਆ ਕਰੇਗਾ ਗੁਰਦੁਆਰੇ ਦੇ ਆਲੇ ਦੁਆਲੇ, ਸੜਕ ਬਣਿਆ ਕਰੇਗੀ, ਬਾਹਰ ਸੇਵਾਦਾਰ ਖੜਾ ਰਹੇਗਾ ਪ੍ਰਸ਼ਾਦ ਲੈ ਕੇ, ਉਹ ਬਾਹਰੋਂ ਹੀ ਹੈਲੋ ਕਰਕੇ ਗੁਰੂ ਸਾਹਿਬ ਨੂੰ ਇੱਦਾਂ ਕਰਕੇ ਚਲੇ ਜਾਏਗਾ, ਪਰਿਕਰਮਾ ਕਰੇਗਾ, ਬਾਹਰ ਹੀ ਪ੍ਰਸ਼ਾਦ ਮਿਲ ਜਾਏ। ਸਮਾਂ ਕੋਈ ਨਹੀਂ। ਤੇ ਜ਼ਿੰਦਗੀ ਕਾਹਦੇ ਵਾਸਤੇ ਸਮਾਂ ਮਿਲਿਆ, ਕਾਹਦੇ ਵਾਸਤੇ ਸਾਨੂੰ ਪਰਮਾਤਮਾ ਨੇ ਜੀਵਨ ਦਿੱਤਾ? ਸਤਿਗੁਰੂ ਕਹਿੰਦੇ ਪਰ ਸਾਰੀ ਜ਼ਿੰਦਗੀ ਗਵਾ ਦਿੱਤੀ। ਖਾਣਾ, ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਆ ਦੇਖੋ ਨਾ, ਤੁਸੀਂ ਸਾਰਾ ਕੁਝ ਦੇਖਦੇ ਆ, ਅੱਜ ਆਪਾਂ ਉਹੀ ਗੱਲ ਕਰ ਲਓ, ਭਾਵੇਂ ਤੁਸੀਂ ਆ ਫੇਸਬੁੱਕ ਚਲਾ ਲਓ, WhatsApp 'ਤੇ ਚਲਾ ਲਓ, ਜੇ ਤਾਂ ਕੋਈ ਧਰਮ ਦੀ ਗੱਲ ਹੈ, ਜੇ ਤਾਂ ਕੋਈ ਸਿੱਖਿਆ ਦੀ ਗੱਲ ਹੈ, ਉਹਨੂੰ ਨਾ ਕੋਈ ਲਾਈਕ ਕਰੇਗਾ, ਨਾ ਕੋਈ ਉਹਨੂੰ ਦੇਖੇਗਾ। ਹਾਂ, ਜੇ ਕਿਸੇ ਦਾ ਜਨਮ ਦਿਨ ਹੋ ਗਿਆ ਤੇ ਉਹ ਫਿਰ ਉਹਨੂੰ ਵੀ ਕਿਤੇ ਨਾਰਾਜ਼ ਨਾ ਹੋ ਜਾਏ, ਤੇ ਉਹ ਤਾਂ ਪੜ੍ਹੋਗੇ ਤਾਂ ਕੁਛ ਤਾਂ ਤੁਹਾਨੂੰ ਮਿਲੇਗਾ ਨਾ, ਕੁਛ ਗਿਆਨ ਮਿਲੇਗਾ ਜੀਵਨ ਦੇ ਵਿੱਚ। ਹਾਂ, ਜੀਵਨ ਦੇ ਵਿੱਚ ਇਹ ਭਾਵਨਾ ਹੋਵੇ ਮੈਂ ਗੁਰੂ ਨੂੰ ਮਿਲਣ ਜਾ ਰਿਹਾ। ਇਹ ਨਹੀਂ ਕਿ ਅੱਜ ਮੇਰੇ ਰਿਸ਼ਤੇਦਾਰ ਦਾ ਫੋਨ ਆਇਆ ਸੀ ਮੈਂ ਤਾਂ ਗੁਰਦੁਆਰੇ ਜਾਣਾ, ਜਾਂ ਮੈਂ ਅੱਜ ਗੁਰਦੁਆਰੇ ਲੰਗਰ ਮੈਂ ਤਾਂ ਗੁਰਦੁਆਰੇ ਜਾਣਾ। ਇਹ ਵੀ ਮਨ ਵਿੱਚ ਸੋ ਮੈਂ ਅੱਜ ਗੁਰੂ ਗੁਰੂ ਨੂੰ ਮਿਲਣ ਜਾ ਰਿਹਾ। ਦੇਖੋ ਗੁਰੂ ਕਿੰਨਾ ਪਿਆਰ ਕਰਦਾ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਮੈਂ ਬੇਨਤੀ ਕਰ ਰਿਹਾ ਸੀ, ਸਵੇਰੇ ਉੱਠ ਗਏ, ਨਹਾ ਧੋ ਲਿਆ, ਨਾਸ਼ਤਾ ਕਰ ਲਿਆ, ਦੁਕਾਨ ਤੇ ਚਲੇ ਗਏ, ਸ਼ਾਮ ਨੂੰ ਘਰ ਆ ਗਏ, ਰੋਟੀ ਖਾਧੀ, ਸੌਂ ਗਏ। ਇਹ ਰੂਟੀਨ ਬਣ ਗਈ, ਚੌਵੀ ਘੰਟੇ ਦੀ ਰੂਟੀਨ ਬਣ ਗਈ। ਸਾਡੇ ਕੋਲ ਸਮਾਂ ਹੀ ਕੋਈ ਨਹੀਂ ਹੈ। ਸਮਾਂ ਬਹੁਤ ਹੈ। ਜੇ ਕੋਈ ਬੰਦਾ ਸੱਤਰ ਸਾਲ ਦੁਨੀਆ 'ਚ ਰਿਹਾ, ਸੱਤਰ ਸਾਲ 'ਚ ਕਿੰਨੇ ਦਿਨ ਤੇ ਕਿੰਨੀਆਂ ਰਾਤਾਂ ਹੁੰਦੀਆਂ, ਕਿੰਨੇ ਦਿਨ ਤੇ ਰਾਤਾਂ ਹੁੰਦੇ ਬੰਦੇ ਇੱਦਾਂ ਹੋ ਗਏ। ਸਾਧ ਸੰਗਤ, ਹਮੇਸ਼ਾ ਮੈਂ ਬੇਨਤੀ ਕਰਦਾ, ਇੱਥੋਂ ਤੱਕ ਕਹਿ ਦਿੰਦੇ ਲਓ ਜੀ ਸਾਡੇ ਕੋਲ ਤਾਂ ਰੋਟੀ ਖਾਣ ਵਾਸਤੇ ਟਾਈਮ ਨਹੀਂ। ਵੀ ਕਮਾਈ ਕਾਹਦੇ ਵਾਸਤੇ ਕਰਦੇ ਹੋ, ਕਾਹਦੇ ਵਾਸਤੇ ਦੁਕਾਨਾਂ ਖੋਲ੍ਹ ਕੇ ਬੈਠੇ? ਕਈ ਇੱਦਾਂ ਨਿਕਲ ਗਏ, ਤੁਸੀਂ ਵੀ ਸੁਣਿਆ ਹੋਣਾ, ਸਾਡੇ ਕੋਲ ਤਾਂ ਮਰਨ ਵਾਸਤੇ ਵਿਹਲ ਨਹੀਂ ਹੈ, ਇੰਨਾ ਕੰਮ ਹੈ ਸਾਡਾ। ਇੱਕ ਤਾਂ ਹੋਰ ਅੱਗੇ ਨਿਕਲ ਗਿਆ ਸੀ, ਕਹਿੰਦਾ ਜੀ ਸਿਰ ਖੁਰਕਣ ਨੂੰ ਟਾਈਮ ਨਹੀਂ। ਕਿੰਨਾ ਕੁ ਟਾਈਮ ਲੱਗਦਾ ਸਿਰ ਖੁਰਕਣ ਤੇ? ਟਾਈਮ ਬਹੁਤ ਹੈ, ਤਰਤੀਬ ਨਹੀਂ ਦਿੱਤੀ ਨਾ। ਆਪ ਫਿਲਮ ਦੇਖਣੀ ਜਾਣਾ, ਤਿੰਨ ਤਿੰਨ ਘੰਟੇ ਬਤੀਤ ਹੋ ਜਾਂਦੇ।
ਪਰ ਜੇ ਸੰਗਤ ਕਰਨੀ ਪਵੇ ਤੇ ਸਮਾਂ ਕੋਈ ਨਹੀਂ ਹੈ। ਸਤਿਗੁਰੂ ਕਹਿੰਦੇ ਸਾਰੀ ਜ਼ਿੰਦਗੀ ਕੱਢ ਲਈ, ਹਾਲਤ ਉਦੋਂ ਨਹੀਂ, ਫਿਰ ਪਛਤਾਵਾ ਹੁੰਦਾ ਨਾ, ਪੱਲੇ ਪੱਲੇ ਪਛਤਾਵਾ ਹੀ ਆਇਆ ਨਾ, ਮੂੜੇ ਫਿਰ ਪਾਛੇ ਪਛਤਾਏ ਰੇ, ਫਿਰ ਨਹੀਂ ਜਪ ਸਕਦਾ। ਜੇ ਜਪੇਗਾ ਤਾਂ ਹੀ ਬੁਢੇਪੇ ਵਿੱਚ ਵੀ ਜਪੇਗਾ। ਸਭ ਕਹਿੰਦੇ ਕੀਤਾ ਕੀ, ਰੈਣਿ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ। ਹੁਣ ਖਾਣ ਦੀ ਤਾਂ ਫਿਰ ਇੰਨੀ ਬੰਦੇ ਦੀ ਲਾਲਸਾ, ਭਾਵੇਂ ਮੈਂ ਹੋਵਾਂ ਭਾਵੇਂ ਤੁਸੀਂ ਹੋਵੋ, ਸਾਡੇ ਇੱਕ ਇੱਕ ਹਫ਼ਤੇ ਦੇ ਮੀਨੂ ਬਣ ਜਾਂਦੇ ਆ। ਹਾਲੇ ਤਾਂ ਮੂੰਹ ਮੂੰਹ ਦੇ ਵਿੱਚ ਵਰਸ਼ ਹੁੰਦਾ ਕਿ ਨਾਸ਼ਤਾ ਕੀ ਬਣਿਆ, ਡੱਬੇ ਦੇ ਵਿੱਚ ਕੀ ਪਾਓਗੇ, ਸ਼ਾਮ ਨੂੰ ਕੀ ਬਣਾਓਗੇ, ਇਹੀ ਚੀਜ਼ਾਂ ਚੱਲਦੀਆਂ ਨਾ। ਇੱਕ ਇੱਕ ਹਫ਼ਤਾ ਤਾਂ ਕੱਲ੍ਹ ਦਾਲ ਖਾਧੀ ਸੀ, ਕੱਲ੍ਹ ਸਬਜ਼ੀ ਖਾਧੀ ਸੀ, ਕਦੇ ਵੀ ਸੋਚਿਆ ਨਹੀਂ, ਹੋਰ ਪਾਸੇ ਨਹੀਂ ਚੱਲੇ। ਸਭ ਕਹਿੰਦੇ ਰੈਣਿ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਇਕੱਠੀਆਂ ਕਰਦੇ ਕਰਦੇ ਇਹਦੀ ਇਮੇਜ ਦੇ ਵਿੱਚ ਸਭ ਕੁਝ ਗਵਾ ਦਿੱਤਾ। ਜਨਮ ਬੜਾ ਹੀਰੇ ਵਰਗਾ ਮਿਲਿਆ ਸੀ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਨਾਮ ਨ ਜਾਣਿਆ ਰਾਮ ਕਾ ਮੂੜੇ ਫਿਰ ਪਾਛੇ ਪਛਤਾਏ ਰੇ। ਰਹਾਉ ਅਣਤਾ ਧਨ ਧਰਨੀ ਧਰੇ। ਪੁਰਾਣੇ ਸਮਿਆਂ ਦੇ ਵਿੱਚ ਬੈਂਕਾਂ ਨਹੀਂ ਹੁੰਦੀਆਂ ਸੀ। ਜਦੋਂ ਬੰਦਿਆਂ ਕੋਲ ਪੈਸੇ ਇਕੱਠੇ ਹੋ ਜਾਂਦੇ ਸੀ ਇਕੱਠੇ ਹੋ ਜਾਂਦੇ ਸੀ ਫਿਰ ਉਹ ਇੱਕ ਘੜੇ ਦੇ ਵਿੱਚ, ਕੋਈ ਭਾਂਡੇ ਦੇ ਵਿੱਚ ਉਹ ਪੈਸੇ ਪਾ ਕੇ ਧਰਤੀ ਵਿੱਚ ਟੋਇਆ ਪੁੱਟ ਕੇ ਉਹਦੇ ਵਿੱਚ ਦੱਬ ਦਿੰਦੇ ਸੀ, ਜਦੋਂ ਲੋੜ ਪਏਗੀ ਆਪਾਂ ਕੱਢ ਲਵਾਂਗੇ। ਅਣਤਾ ਕਹਿੰਦੇ ਆ ਜਿਹੜਾ ਗਿਣਿਆ ਨਹੀਂ ਜਾ ਸਕਦਾ, ਬੇਅੰਤ ਧਨ। ਅਣਤਾ ਧਨ ਧਰਨੀ ਧਰੇ, ਧਰਨੀ ਕਹਿੰਦੇ ਧਰਤੀ ਦੇ ਵਿੱਚ ਉਹਨੂੰ ਗੱਡ ਦਿੰਦਾ ਸੀ। ਅਣਤਾ ਧਨ ਧਰਨੀ ਧਰੇ ਅਨੰਤ ਨਾ ਚਾਹਿਆ ਜਾਏ। ਜਿਹੜਾ ਬੇਅੰਤ ਪ੍ਰਮਾਤਮਾ ਹੈ, ਜੇ ਇਧਰ ਕੌਡੀਆਂ ਵਿੱਚ ਲੱਗ ਗਿਆ ਨਾ, ਫਿਰ ਅਨੰਤ ਅਨੰਤ ਜਿਹੜਾ ਬੇਅੰਤ ਪ੍ਰਮਾਤਮਾ ਉਹਨੂੰ ਫਿਰ ਤੁਹਾਡੇ ਅੰਦਰ ਚਾਹਨਾ ਨਹੀਂ ਪੈਦਾ ਹੋਏਗੀ। ਅੰਤ ਨਾ ਚਾਹਿਆ ਜਾਏ, ਅਨੰਤਨ ਕੋ ਚਾਹਣ ਜੋ ਗਏ ਸੇ ਆਏ ਅਨੰਤ ਗਵਾਏ। ਜਿਹੜੇ ਅਨੰਤ ਮਾਇਆ ਦੇ ਪਿੱਛੇ, ਬੇਅੰਤ ਮਾਇਆ ਦੇ ਪਿੱਛੇ ਲੱਗ ਗਏ ਤੇ ਉਹਨਾਂ ਨੇ ਫਿਰ ਆਪਣਾ ਅੰਤ ਗਵਾ ਲਿਆ, ਆਪਣਾ ਜੀਵਨ ਹੀ ਬਰਬਾਦ ਕਰ ਲਿਆ। ਆਪਣ ਲੀਆ ਜੇ ਮਿਲੈ ਸਭ ਕੋ ਭਾਗਟ ਹੋਏ। ਜੇ ਆਪਣੀ ਤਾਕਤ ਦੇ ਨਾਲ, ਆਪਣੀ ਸਿਆਣਪ ਦੇ ਨਾਲ, ਆਪਣੀ ਦੌਲਤ ਦੇ ਨਾਲ ਰੱਬ ਮਿਲਦਾ ਹੁੰਦਾ ਨਾ, ਤੇ ਸਾਰੇ ਭਾਗਾਂ ਵਾਲੇ ਬਣ ਜਾਂਦੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆਪਣ ਲੀਆ ਜੇ ਮਿਲੈ ਸਭ ਕੋ ਭਾਗਟ ਹੋਏ। ਹੁੰਦਾ ਕੀ ਆ? ਕਰਮਾਂ ਉੱਪਰ ਨਿਬੜੈ ਜੇ ਲੋਚੈ ਸਭ ਕੋਏ। ਫੈਸਲਾ ਕਰਮਾਂ ਦੇ ਉੱਪਰ ਹੋਣਾ, ਕਰਮੀ ਕਰਮੀ ਹੋਏ ਵਿਚਾਰ, ਕਰਮੀ ਕਰਮੀ ਹੋਏ ਵਿਚਾਰ। ਕਰਮਾਂ ਦੇ ਜੋ ਕਰਮ ਕੀਤੇ ਉਹਦੇ ਮੁਤਾਬਕ ਕੰਮ ਹੋਏਗਾ। ਕਰਮਾਂ ਉੱਪਰ ਨਿਬੜੈ ਜੇ ਲੋਚੈ ਸਭ ਕੋਏ, ਨਾਨਕ ਕਰਨਾ ਜਿਨ ਕੀਆ ਸੋਈ ਸਾਰ ਕਰੇ। ਜਿਹਨੇ ਇਹ ਸਾਰਾ ਕਾਰਨ ਬਣਾਇਆ ਨਾ, ਜੋ ਸੰਸਾਰ ਬਣਾਇਆ, ਤੇ ਉਹ ਸਾਰ ਵੀ ਕਰਦਾ, ਸੰਭਾਲ ਵੀ ਕਰਦਾ।
ਇੱਥੇ ਸਾਰ ਦਾ ਅਰਥ ਹੈ ਸੰਭਾਲ, ਨਹੀਂ ਤਾਂ ਸਾਰ ਦਾ ਸ਼ਬਦ ਲੋਹਾ ਵੀ ਆਇਆ ਬਾਣੀ ਦੇ ਵਿੱਚ, ਤੁਸੀਂ ਰੋਜ਼ ਪੜ੍ਹਦੇ, ਨਾਨਕ ਕਥਨਾ ਕਰੜਾ ਸਾਰ। ਇੱਥੇ ਸਾਰ ਦਾ ਅਰਥ ਹੈ ਸੰਭਾਲ ਕਰਨੀ। ਨਾਨਕ ਕਰਨਾ ਜਿਨ ਕੀਆ ਸੋਈ ਸਾਰ ਕਰੇ, ਕਿਉਂਕਿ ਕਾਰਨ ਕੁਨਿੰਦ ਹੈ, ਉਹ ਬਣਾਉਣ ਵਾਲਾ ਉਹ ਪਰਮੇਸ਼ਰ ਹੈ। ਨਾਨਕ ਕਰਨਾ ਜਿਨ ਕੀਆ ਸੋਈ ਸਾਰ ਕਰੇ, ਹੁਕਮ ਨਾ ਜਾਪੀ ਖਸਮ ਕਾ ਕਿਸੇ ਵਡਾਈ ਦੇ। ਉਹਦੇ ਹੁਕਮ ਦੀ ਕੋਈ ਵੀ ਪਾਇਆ ਨਹੀਂ ਹੈ, ਕੋਈ ਵੀ ਸੱਤਿਆ ਨਹੀਂ ਹੈ, ਕੋਈ ਤਾਕਤ ਨਹੀਂ ਕਿ ਅਸੀਂ ਉਹਦੇ ਹੁਕਮ ਨੂੰ ਮੋੜ ਸਕੀਏ। ਕੋਈ ਉਹਦੇ ਹੁਕਮ ਨੂੰ ਅਸੀਂ ਸਮਝ ਨਹੀਂ ਸਕਦੇ। ਹੁਕਮ ਨਾ ਜਾਪੀ ਖਸਮਾਂ ਕਿਸੇ ਵਡਾਈ ਦੇ। ਉਹਨੂੰ ਕਿਹਨੂੰ ਨਾਮ ਦੀ ਦਾਤ ਦੇ ਕੇ ਆਪਣੇ ਨਾਲ ਜੋੜ ਲਏ, ਕਿਹਨੂੰ ਪ੍ਰੇਰਣਾ ਕਰਕੇ ਆਪਣੇ ਨਾਲ ਜੋੜ ਲੈਂਦਾ। ਪਰ ਉਹਦੇ ਵਾਸਤੇ ਸਾਨੂੰ ਵੀ ਕੁਝ ਕਰਨਾ ਪਏਗਾ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਇ ਜਾ। ਅਸੀਂ ਉਦਮ ਕਰੀਏ, ਬਾਕੀ ਕੰਮ ਆਪ ਕਰਨਾ, ਪਰਮੇਸ਼ਰ ਨੇ ਕਰਨਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਹੁਣ ਇਹ ਵੀ ਸਵਾਲ ਹੋ ਸਕਦਾ ਵੀ ਸਾਨੂੰ ਤਾਂ ਕਦੇ ਮਿਲਿਆ ਨਹੀਂ ਰਸਤੇ ਵਿੱਚ, ਅਸੀਂ ਇੰਨੀ ਵਾਰੀ ਗੁਰਦੁਆਰੇ ਆਏ ਹਾਂ। ਹਾਂ, ਇਹ ਬਾਹਰੀ ਅਰਥ ਆ, ਪਰ ਅੰਦਰੋਂ ਜਿੱਦਣ ਚੱਲੇ, ਅੰਦਰੋਂ ਅੰਦਰੋਂ ਜਦੋਂ ਚੱਲਾਂਗੇ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਜੇ ਮਨ ਕਰਦਾ ਨਾ ਸਿਮਰਨ ਕਰਨਾ, ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ। ਜੇਕਰ ਵਾਹਿਗੁਰੂ ਬੋਲਿਆ, ਦੂਸਰੀ ਮਨ ਕਰੋ, ਸਮਝੋ ਉਹਦੀ ਕਿਰਪਾ ਹੋ ਗਈ, ਉਹਦੀ ਬਖਸ਼ਿਸ਼ ਹੋ ਗਈ। ਉਹੀ ਕਰਾਉਣ ਵਾਲਾ ਪਰਮੇਸ਼ਰ ਹੀ ਬਖਸ਼ਿਸ਼ ਕਰਦਾ। ਤੇ ਸਤਿਗੁਰੂ ਕਹਿੰਦੇ ਨਾਮ ਨਾ ਜਾਣਿਆ ਰਾਮ ਕਾ, ਮੂੜੇ ਫਿਰ ਪਾਛੇ ਪਛਤਾਹੇ ਰੇ। ਤੇ ਕਹਿੰਦੇ ਫਿਰ ਮੂਰਖਾ ਫਿਰ ਪਛਤਾਉਣਾ ਪਏਗਾ। ਤੇ ਉਹ ਪਰਮੇਸ਼ਰ ਨੇ ਤੈਨੂੰ ਜੀਵਨ ਦਿੱਤਾ ਹੈ, ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਹੈ। ਰੋਜ਼ ਸਤਿਗੁਰੂ ਮਹਾਰਾਜ ਸਾਨੂੰ ਕਹਿੰਦੇ ਆ, ਜਦੋਂ ਆਪਾਂ ਸੌਂਦੇ ਹਾਂ, ਸੋਹਲਾ ਸਾਹਿਬ ਦਾ ਪੰਜਵਾਂ ਸ਼ਬਦ ਪੜ੍ਹਦੇ ਹਾਂ, ਬਾਣੀ ਤਾਂ ਹੁਕਮ ਕਰਦੀ ਹੈ ਨਾ, ਗੁਰੂ ਤਾਂ ਹੁਕਮ ਕਰਦਾ ਹੈ, ਪਰ ਉੱਥੇ ਗੁਰੂ ਮਹਾਰਾਜ ਬੇਨਤੀ ਕਰਦੇ ਆ, ਕਹਿੰਦੇ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਜਿੱਦਾਂ ਹਿਸਾਬ ਕਿਤਾਬ ਲਾਉਂਦਾ ਨਾ ਬੰਦਾ, ਅੱਜ ਕੀ ਗਵਾਇਆ ਤੇ ਅੱਜ ਕੀ ਖੱਟਿਆ। ਗੁਰੂ ਮਹਾਰਾਜ ਕਹਿੰਦੇ ਇਹ ਵੀ ਦੇਖ ਲਾ ਵੀ ਅੱਜ ਦਿਹਾੜੀ 'ਚ ਕੀਤਾ ਕੁਛ, ਅੱਜ ਇਹ ਵੀ ਹਿਸਾਬ ਲਾ ਲਈਏ ਵੀ ਕਿੰਨਾ ਕੁ ਝੂਠ ਬੋਲਿਆ, ਕਿੰਨਾ ਕੁ ਸੱਚ ਬੋਲਿਆ, ਕਿੰਨੀ ਕੁ ਇਮਾਨਦਾਰੀ ਲਿਆਂਦੀ ਹੈ, ਆਪਣੇ ਜੀਵਨ ਵਿੱਚ ਤਬਦੀਲੀ ਆਏਗੀ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾਂ ਖਾਟ ਚਲੋ ਹਰ ਲਾਹਾਂ, ਆਗੈ ਬਸਨ ਸੁਹੇਲਾ। ਸਤਿਗੁਰੂ ਕਿਉਂ ਕਰਨਾ? ਕਹਿੰਦੇ ਔਤ ਘਟੈ, ਤੇਰੀ ਉਮਰ ਘਟਦੀ ਜਾ ਰਹੀ ਹੈ।
ਔਦ ਘਟੈ ਦਿਨਸ ਰੈਣਾ ਰੇ, ਮਨ ਗੁਰਮਿਲ ਕਾਜ ਸਵਾਰੇ। ਗੁਰੂ ਨੂੰ ਮਿਲ ਕੇ ਆਪਣੇ ਜੀਵਨ ਦਾ ਕਾਰਜ, ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ। ਪੜ੍ਹੋ ਬਾਣੀ ਨੂੰ, ਸਹਿਜ ਪਾਠ ਕਰੋ, ਭਾਵੇਂ ਇੱਕ ਸ਼ਬਦ ਪੜ੍ਹੋ ਰੋਜ਼, ਤੇ ਰੋਜ਼ ਸਾਨੂੰ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨਗੇ, ਰੋਜ਼ ਸਾਡੇ ਤੇ ਰਹਿਮਤ ਕਰਨਗੇ। ਬੜੀ ਕਿਰਪਾ ਕੀਤੀ ਹੈ। ਜਿਸ ਵੇਲੇ ਆਪਾਂ ਇਹ ਪੜ੍ਹਦੇ ਨਾ, ਇਹ ਬਾਣੀ ਦੇ ਅਰਥ ਪੜ੍ਹਦੇ ਹਾਂ, ਮੈਂ ਕਹਿੰਦਾ ਪ੍ਰੋਫੈਸਰ ਸਾਹਿਬ ਵਰਗਾ, ਪ੍ਰੋਫੈਸਰ ਸਾਹਿਬ ਸਿੰਘ ਜੀ ਵਰਗਾ ਕੋਈ ਸੰਤ ਨਹੀਂ ਹੋਇਆ ਦੁਨੀਆ ਦੇ ਵਿੱਚ, ਕੋਈ ਮਹਾਂਪੁਰਸ਼ ਨਹੀਂ ਹੋਇਆ ਜਿਹਨੂੰ ਇੰਨਾ ਮਾਣ ਮਿਲਿਆ। ਕੋਈ ਵੀ ਸ਼ਬਦ ਹੈ, ਕੋਈ ਵੀ ਗੁਰਬਾਣੀ ਦੇ ਸ਼ਬਦ, ਜਿੰਨੀ ਵਿਆਖਿਆ ਹੁੰਦੀ ਹੈ, ਤਕਰੀਬਨ ਨੱਬੇ ਪਰਸੈਂਟ ਪ੍ਰੋਫੈਸਰ ਸਾਹਿਬ ਸਿੰਘ ਜੀ ਨੂੰ ਪ੍ਰਚਾਰਕ ਕਥਾਵਾਚਕ ਪੜ੍ਹਦੇ ਆ। ਚਾਹੇ ਗੁਰੂ ਨਾਨਕ ਸਾਹਿਬ ਦੀ ਬਾਣੀ ਹੋਵੇ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ, ਰਾਮਦਾਸ ਜੀ, ਗੁਰੂ ਅਰਜਨ ਸਾਹਿਬ ਜੀ, ਗੁਰੂ ਤੇਗ ਬਹਾਦਰ, ਪੰਦਰਾਂ ਭਗਤ, ਗਿਆਰਾਂ ਭੱਟ, ਤਿੰਨ ਗੁਰਸਿੱਖਾਂ ਦੇ, ਹਰੇਕ ਜਗ੍ਹਾ ਪ੍ਰੋਫੈਸਰ ਸਾਹਿਬ ਸਿੰਘ ਬੈਠਾ ਨਾਲ। ਕਿੱਡਾ ਵੱਡਾ ਮਹਾਂਪੁਰਸ਼ ਹੈ। ਔਰ ਗੁਰਬਾਣੀ ਵਿਆਕਰਨ ਕਿੱਥੋਂ ਸੇਵਾ ਲਈ ਸਤਿਗੁਰੂ ਜੀ ਨੇ, ਕਿੱਡੀ ਵੱਡੀ ਸੇਵਾ ਲਈ ਹੈ। ਇਹ ਵੀ ਤਾਂ ਸੇਵਾ ਸੀ ਨਾ। ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਕਿੱਡੀ ਵੱਡੀ ਸੇਵਾ ਕਰ ਗਏ ਪ੍ਰੋਫੈਸਰ ਸਾਹਿਬ ਸਿੰਘ ਜੀ, ਕਿੱਡੀ ਵੱਡੀ ਸੇਵਾ ਕੀਤੀ। ਔਰ ਗੁਰਬਾਣੀ ਨੂੰ ਵਿਆਕਰਨ ਦੇ ਹਿਸਾਬ ਦੇ ਨਾਲ ਔਰ ਉਹਦੇ ਅਰਥ ਕਰਨ ਨੂੰ ਬੜੀ ਆਸਾਨੀ ਹੁੰਦੀ ਹੈ। ਬੜੀ ਕਿਰਪਾ ਹੈ। ਉਹਨਾਂ ਨੇ ਦਸ ਵੋਲੀਅਮ ਦੇ ਵਿੱਚ, ਅੱਜ ਕੱਲ੍ਹ ਤਾਂ ਮੋਬਾਈਲ ਤੇ ਆ ਗਿਆ, ਉਹਨਾਂ ਦਾ ਇੱਕ ਇੱਕੋ ਬੇਟਾ ਸੀ ਡਾਕਟਰ ਦਲਜੀਤ ਸਿੰਘ, ਕਿਸੇ ਨੇ ਸੁਣਿਆ ਹੋਣਾ ਆਪ ਜੀ ਨੇ, ਅੰਮ੍ਰਿਤਸਰ ਵਿੱਚ ਬਹੁਤ ਵੱਡਾ ਉਹਨਾਂ ਦਾ ਅੱਖਾਂ ਦਾ ਹੌਸਪੀਟਲ। ਤੇ ਉਹਨਾਂ ਦੀ ਉਹਨਾਂ ਦਾ ਵੀ ਆਨੰਦ ਕਾਰਜ ਸੀ, ਬਰਾਤ ਤੇ ਵੀ ਨਹੀਂ ਗਏ ਸੀ। ਕਹਿੰਦੇ ਮੈਂ ਬਿਮਾਰ ਹਾਂ, ਕੀ ਪਤਾ ਕਦੋਂ ਸਮਾਂ ਹੋ ਜਾਏ, ਮੈਂ ਇਹ ਜਿਹੜਾ ਗੁਰੂ ਸਾਹਿਬ ਨੇ ਸੇਵਾ ਲੈ ਰਹੇ ਮੈਂ ਪੂਰੀ ਕਰਨੀ। ਇੱਕ ਦਿਨ ਵੀ ਨਹੀਂ ਆਪਣਾ ਖਰਾਬ ਕੀਤਾ ਜ਼ਿੰਦਗੀ ਦਾ। ਜਿਹਨੇ ਲੇਖੇ ਲਾਈ ਹੈ ਨਾ ਜ਼ਿੰਦਗੀ ਸਤਿਗੁਰੂ ਮਹਾਰਾਜ ਦੇ, ਇਹਨੂੰ ਸਵਾਸ ਨੂੰ ਇੱਕ ਇੱਕ ਸਵਾਸ ਜਿਹੜਾ ਹੈ, ਅਗਲੇ ਸਵਾਸ ਦਾ ਭਰੋਸਾ ਕੋਈ ਨਹੀਂ ਹੈ। ਆਪਾਂ ਕਹਿੰਦੇ ਕੱਲ੍ਹ ਕਰ ਲਾਂਗੇ, ਜਿਵੇਂ ਕਿਸੇ ਨੂੰ ਅੰਮ੍ਰਿਤ ਛਕ ਲਓ, ਲਓ ਜੀ ਅਗਲੇ ਸਾਲ ਛਕਾਂਗੇ, ਅਗਲਾ ਸਾਲ ਹੀ ਨਹੀਂ ਆਉਂਦਾ। ਇੱਕ ਸਾਹ ਦਾ ਵੀ ਭਰੋਸਾ ਨਹੀਂ ਹੈ। ਹਮ ਆਦਮੀ ਹਾਂ ਇੱਕ ਦਮੀ, ਦਮ ਆ ਗਿਆ ਤੇ ਕਹਿੰਦੇ ਆ ਦਮੀ, ਉਹਨੂੰ ਆਦਮੀ ਕਹਿੰਦੇ ਆ। ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੇ ਤਿਸੇ ਸਰੇਵੋ ਜਾਂ ਕੇ ਜੀ ਪੁਰਾਣਾ। ਆਪਾਂ ਕਹਿੰਦੇ ਲਓ ਜੀ ਹੁਣੇ ਗੱਲ ਹੋਈ ਸੀ, ਹੁਣੇ ਬੰਦਾ ਦੇਖਿਆ ਸੀ, ਤੇ ਇਸ ਤੋਂ ਪਹਿਲਾਂ ਤਿਆਰੀ ਕਰ ਲਈਏ ਕਿ ਉਹ ਪਰਮੇਸ਼ਰ ਦੇ ਘਰ ਜਾਣਾ। ਤੇ ਕੀਤਾ ਕੀ ਹੈ? ਸਤਿਗੁਰੂ ਕਹਿੰਦੇ ਨਾਮ ਨਾ ਜਾਣਿਆ ਰਾਮ ਕਾ ਮੂੜੇ ਫਿਰ ਪਾਛੈ ਪਛਤਾਏ ਰੇ। ਰਾਹੋ ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।